ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਤਾਂ ਨਾਲ ਦੇ ਨਾਲ ਜਿਹੜੇ ਹਲ ਐਮਐਲਏ ਸਾਹਿਬਾਨ ਜਿਹੜੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੀ ਕੋਠੀ 'ਚ ਦਫ਼ਤਰ 'ਚ ਉਹਨਾਂ ਦੇ ਗਏ, ਜਿਹੜੀ ਉਹਨਾਂ ਸ਼ਬਦਾਵਲੀ ਅੱਜ ਡੀਸੀ ਸਾਹਿਬ ਨੂੰ ਵਰਤੀ ਹੈ, ਮੈਂ ਉਹਦੀ ਕੜੀ ਸ਼ਬਦਾਂ 'ਚ ਨਿੰਦਾ ਕਰਦਾ। ਲੋਕਾਂ ਨੂੰ ਅੱਜ ਪਤਾ ਲੱਗ ਗਿਆ ਕਿ ਜਿਹੜੇ ਨੁਮਾਇੰਦੇ ਆਪਾਂ ਚੁਣ ਕੇ ਭੇਜੇ ਨੇ, ਅਸਲੀਅਤ ਉਹਨਾਂ ਦਾ ਚਿਹਰਾ ਜਿਹੜਾ ਉਹ ਵੇਖ ਲਿਆ ਲੋਕਾਂ ਨੇ। ਇਸ ਕਰਕੇ ਉਹਨਾਂ ਡੀਸੀ ਦਫ਼ਤਰ ਦੀ ਤੋਹੀਨ ਕੀਤੀ ਹੈ। ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ, ਇਹਨਾਂ ਤੇ ਢੁਕਵੀਂ ਬਣਦੀ ਕਾਰਵਾਈ ਜਿਹੜੀ ਆ ਉਹਨਾਂ ਹੋਣੀ ਚਾਹੀਦੀ ਹੈ। ਇਹ ਬੌਖਲਾ ਗਏ ਨੇ ਕਿ ਜਿਹੜੇ ਸਾਡੇ ਆਮ ਆਦਮੀ ਪਾਰਟੀ ਤੇ ਇਲਜ਼ਾਮ ਲਾਉਂਦੇ ਨੇ ਕਿ ਸਾਡੇ ਬੰਦਿਆਂ ਨੂੰ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਨਹੀਂ ਮਿਲਦੀਆਂ। ਮੈਂ ਤੁਹਾਡੇ ਚੈਨਲਾਂ ਦੇ ਰਾਹੀਂ ਕਹਿਣਾ ਚਾਹੁੰਦਾ ਕਿ ਕੱਲ੍ਹ ਵੀ member of parliament Dera Baba Nanak B D O Kalanaur ਦੇ ਦਫ਼ਤਰ ਗਿਆ। ਉੱਥੇ ਜਾ ਕੇ ਦਫ਼ਤਰ 'ਚ ਬਹਿ ਕੇ ਬੀਡੀਓ ਨੂੰ ਦਬਕੇ ਮਾਰੇ, ਸੈਕਟਰੀਆਂ ਨੂੰ ਦਬਕੇ ਮਾਰੇ, ਆਪਣੀ ਆਕੜਬਾਜ਼ੀ ਦਾ, ਆਪਣੇ ਅਹੁਦੇ ਦਾ ਜਿਹੜਾ ਇਹਨੇ ਦੁਰਉਪਯੋਗ ਕੀਤਾ, ਜਿਹੜਾ ਬਹੁਤ ਨਿੰਦਣਯੋਗ ਹੈ। ਐਮਪੀ ਨੂੰ ਆਪਣੇ ਲੈਵਲ ਦਾ ਨਹੀਂ ਪਤਾ ਕਿ ਮੇਰਾ ਲੈਵਲ ਕੀ ਹੈ ਤੇ ਮੈਂ ਦਬਕੇ ਕਿਹਨੂੰ ਮਾਰ ਰਿਹਾ। ਇਸ ਕਰਕੇ ਮੈਂ ਜਦੋਂ ਮੈਨੂੰ ਵੀ ਪਤਾ ਲੱਗਾ ਤਾਂ ਆਪਾਂ ਉੱਥੇ ਗਏ। ਮੇਰੇ ਜਾਣ ਤੋਂ ਪਹਿਲਾਂ ਇਹ ਦਫ਼ਤਰ ਛੱਡ ਕੇ ਬਾਹਰ ਗਿਆ। ਇਹੋ ਜਿਹੀਆਂ ਹਰਕਤਾਂ ਕਰਨੀਆਂ ਮੇਰੇ ਖਿਆਲ ਇਹਨਾਂ ਨੂੰ ਸ਼ੋਭਾ ਨਹੀਂ ਦਿੰਦੀਆਂ। ਆਪਾਂ ਅਫਸਰਾਂ ਦੇ ਨਾਲ ਖੜ੍ਹੇ ਹਾਂ, ਮੁਲਾਜ਼ਮਾਂ ਦੇ ਨਾਲ ਖੜ੍ਹੇ ਹਾਂ। ਬੜੇ ਪਾਰਦਰਸ਼ੀ ਢੰਗ ਨਾਲ ਜਿਹੜੀਆਂ ਪੰਚਾਇਤਾਂ ਦੀਆਂ ਇਲੈਕਸ਼ਨਾਂ ਹੋ ਰਹੀਆਂ ਨੇ, ਹਰ ਇੱਕ ਪਾਰਟੀ ਦੇ ਨੁਮਾਇੰਦੇ ਨੂੰ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਮਿਲ ਰਹੀਆਂ ਨੇ। ਇਸ ਕਰਕੇ ਇਹ ਬਲਾ ਇਹਨਾਂ ਦੀ ਬੁਖਲਾਹਟ ਦੇ ਨਤੀਜੇ ਆ। ਕਾਰਨ ਇਹ ਹੈ ਕਿ ਇਹਨਾਂ ਨੂੰ ਅੱਜ ਪਿੰਡਾਂ 'ਚ ਕੈਂਡੀਡੇਟ ਨਹੀਂ ਲੱਭ ਰਹੇ ਸਰਪੰਚੀ ਦੀ ਇਲੈਕਸ਼ਨ ਲੜਨ ਵਾਸਤੇ, ਇੱਕ ਬਹਾਨਾ ਬਣਾ ਬਣਾ ਰਹੇ ਨੇ। ਇਸ ਕਰਕੇ ਇਹਨਾਂ ਨੂੰ ਮੈਂ ਅੱਜ ਇਹਨਾਂ ਦੀ ਜਿਹੜੀ ਇਹਨਾਂ ਜ਼ਿਲ੍ਹੇ ਗੁਰਦਾਸਪੁਰ 'ਚ ਜਿਹੜੀ ਇਹਨਾਂ ਡਿਪਟੀ ਕਮਿਸ਼ਨਰ ਤੇ ਕੀਤੀ ਆ, ਮੈਂ ਉਹਦੀ ਪੁਰਜੋਰ ਨਿੰਦਾ ਕਰਦਾ। ਅਸੀਂ ਹਮੇਸ਼ਾ ਮੁਲਾਜ਼ਮਾਂ ਦੇ ਨਾਲ ਖੜ੍ਹੇ ਹਾਂ। ਆਮ ਆਦਮੀ ਪਾਰਟੀ ਮੁਲਾਜ਼ਮਾਂ ਦਾ ਸਤਿਕਾਰ ਕਰਦੀ।
ਐਮਪੀ ਰੰਧਾਵਾ ਨੇ ਐਮਪੀ ਰੰਧਾਵਾ ਨੇ ਕਿਹਾ ਕਿ ਜਦੋਂ ਤੁਸੀਂ ਉੱਥੇ ਪਹੁੰਚੇ ਹੋ ਕਲਾਨੌਰ, ਉੱਥੇ ਕੋਈ ਗੁੰਡਾ ਟਾਈਪ ਦੇ ਜਿਹੜੇ ਇੱਕ ਗੋਪੀ ਗੋਲੀ ਨਾਲ ਗੈਂਗਸਟਰ ਵਾ, ਉਹ ਤੁਹਾਡੇ ਨਾਲ ਆਇਆ ਹੋਇਆ ਸੀਗਾ ਜੀ।
ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਗੈਂਗਸਟਰ ਪੈਦਾ ਕਿਹਨਾਂ ਕੀਤੇ ਨੇ, ਅੱਜ ਇਹਨਾਂ ਨੂੰ ਗੋਪੀ ਗੋਲੀ ਦਿਖ ਪਿਆ। ਜਿੱਦਣ ਗੈਂਗਸਟਰ ਜਿਹੜੇ ਇਹਨਾਂ ਦੀਆਂ ਗੱਡੀਆਂ 'ਚ ਘੁੰਮਦੇ ਸੀਗੇ, ਇਹ ਅਸੀਂ ਢਾਈ ਸਾਲਾਂ 'ਚ ਗੈਂਗਸਟਰ ਪੈਦਾ ਕਰ ਦਿੱਤੇ ਨੇ। ਇਹ ਗੈਂਗਸਟਰ ਪੈਦਾ ਕਰਨ ਵਾਲੇ ਕੌਣ ਸੀਗੇ? ਜੇ ਇਸੇ ਬੰਦੇ ਦੀ ਜਿਹੜੀ ਅੱਜ ਗੱਲ ਕਰਦਾ, ਇਹ ਯੂਪੀ 'ਚ ਮੁਖਤਾਰ ਅੰਸਾਰੀ ਦੀ ਕੋਠੀ 'ਚ ਇਹਦੀ ਵੀਡੀਓ ਵਾਇਰਲ ਹੋਈ ਆ। ਇਹ ਰਿਸ਼ਤਾ ਇਹ ਕੀ ਰਿਸ਼ਤੇਦਾਰੀ ਸੀ ਇਹਦੀ ਮੁਖਤਾਰ ਅੰਸਾਰੀ ਨਾਲ? ਪਿਛਲੀ ਵਾਰੀ ਵੀਹ ਸੌ ਬਾਈ 'ਚ ਜਿਹੜੀ ਇਲੈਕਸ਼ਨ ਹੋਈ ਹੈ, ਜਿਹੜੇ ਯੂਪੀ 'ਚੋਂ ਗੈਂਗਸਟਰ ਆਏ, ਉਹ ਕਿੰਨੇ ਲੈ ਕੇ ਆਂਦੇ ਸੀਗੇ?
ਇਹ ਮੈਨੂੰ ਦੱਸਦਾ।
ਜੱਗੂ ਭਗਵਾਨਪੁਰੀ ਦੀ ਮਾਤਾ ਦੀ ਇੱਕ ਵੀਡੀਓ ਤੁਹਾਡੇ ਨਾਲ ਵਾਇਰਲ ਹੋਈ ਹੈ ਵੀ ਸ਼ਾਇਦ ਤੁਸੀਂ ਸ਼ਾਮਲ ਕਰਾ।
ਮੇਰਾ ਦਫ਼ਤਰ ਆ ਜੀ, ਮੇਰੇ ਦਫ਼ਤਰ ਦੇ ਵਿੱਚ ਸਾਰੇ ਆ ਸਕਦੇ ਨੇ। ਜੇ ਜੱਗੂ ਭਗਵਾਨਪੁਰ ਦੀ ਮਾਤਾ ਆ ਗਈ ਆ, ਕੋਈ ਬੱਚਾ ਕਿਸੇ ਦਾ ਗਲਤ ਹੋ ਜਾ, ਉਹਦੀ ਮਾਂ ਤਾਂ ਨਹੀਂ ਗੈਂਗਸਟਰ? ਅੱਜ ਉਹਦੀ ਮਾਂ ਤੇ ਇਲਜ਼ਾਮ ਲਾਉਣਗੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ?
ਉਹ ਕਹਿੰਦੇ ਜੀ ਫਿਰ ਇਹ ਤੇ ਉਹ ਹੋ ਗਿਆ, ਇੱਕ ਮੁੱਠੀ ਚੁੱਕ ਲਓ ਦੂਜੀ ਤਿਆਰ। ਤੇ ਦੂਸਰੀ ਪਾਰਟੀ ਵੀ ਉਸੇ ਅਹ, ਕਦਮਾਂ ਤੇ ਚੱਲੇਗੀ ਜੀ ਫਿਰ।
ਉਸੇ ਲਈ ਚਲੇਗੀ।
ਬਿਲਕੁਲ ਨਹੀਂ ਚੱਲੇਗੀ। ਅਸੀਂ ਕਦੀ ਕਦੀ ਕਿਸੇ ਦੀ ਸਪੋਰਟ ਕੀਤੀ ਹੈ? ਡੇਰਾ ਬਾਬਾ ਕਾਹਦੀ ਸਪੋਰਟ ਕੀਤੀ ਹੈ?
ਕਰਦੇ ਰਹੇ ਹੋ। ਜਦੋਂ ਤੱਕ ਦਫ਼ਤਰ ਆ ਗਿਆ ਤਾਂ ਫਿਰ ਤਾਈ ਹੋ ਗਈ।
ਦਫ਼ਤਰ ਪਬਲਿਕ ਵਾਸਤੇ ਦਫ਼ਤਰ ਹੈ ਜੀ। ਮੇਰੇ ਪਬਲਿਕ 'ਚ ਹਰ ਬੰਦਾ ਆ ਸਕਦਾ ਹੈ, ਹਰ ਪਾਰਟੀ ਦਾ ਬੰਦਾ ਆ ਸਕਦਾ ਹੈ। ਉੱਥੇ ਕਾਂਗਰਸ ਵੀ ਆ ਸਕਦੀ, ਅਕਾਲੀ ਦਲ ਵੀ ਆ ਸਕਦੇ, ਆਮ ਆਦਮੀ ਪਾਰਟੀ ਵਾਸਤੇ ਦਫ਼ਤਰ ਸਾਰਿਆਂ ਦਾ ਸਾਂਝਾ ਹੁੰਦਾ। ਹਰ ਬੰਦੇ ਨੂੰ ਉੱਥੇ ਦਫ਼ਤਰ 'ਚ ਆਉਣਾ ਚਾਹੀਦਾ ਆਪਾਂ।
ਰੰਧਾ ਸੁੰਦੜ ਦੀ ਬੀਤੇ ਦਿਨ ਵੀਡੀਓ ਵਾਇਰਲ ਹੁੰਦੀ ਹੈ, ਸਰਪੰਚ ਮੌਜੂਦਾ ਕਾਂਗਰਸੀ, ਉਹਦੀ ਵੋਟ ਕੱਟ ਦਿੱਤੀ ਜਾਂਦੀ ਹੈ, ਉਹਦੇ ਪਰਿਵਾਰ ਦੀਆਂ ਸਾਰੀਆਂ ਵੋਟਾਂ ਅਠਾਰਾਂ ਕੱਟ ਦਿੱਤੀਆਂ ਜਾਂਦੀਆਂ ਨੇ, ਉਹ ਵਿਚਾਰਾ ਕੰਧਾਂ ਨਾਲ ਵੱਜ ਰਿਹਾ ਪ੍ਰਸ਼ਾਸਨ 'ਚ। ਕੀ ਕਹਿਣਾ ਤੁਹਾਡਾ?
ਮੈਂ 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 ਤੁਹਾਨੂੰ ਇਹਨਾਂ ਦੀ ਪਿਛਲੀ ਜਿਹੜਾ ਸਮਾਂ ਬੀਤਿਆ, ਜਿਹੜੀ ਪਿਛਲੀ ਪੰਚਾਇਤਾਂ ਦੀਆਂ ਇਲੈਕਸ਼ਨਾਂ ਹੋਈਆਂ, ਇੱਥੋਂ ਤੱਕ ਕਿ ਬੀਡੀਓ ਦਫ਼ਤਰਾਂ ਨੂੰ ਜਿੰਦਰੇ ਮਾਰੇ ਗਏ, ਦਫ਼ਤਰਾਂ 'ਚ ਕੋਈ ਮੁਲਾਜ਼ਮ ਨਹੀਂ ਰਿਹਾ। ਨੜਿੰਨਵੇਂ ਪਰਸੈਂਟ ਜਿਹੜੀਆਂ ਇਲੈਕਸ਼ਨਾਂ ਪੰਚਾਇਤਾਂ ਦੀਆਂ ਹੋਈਆਂ, ਇਹਨਾਂ ਦੇ ਬੰਦੇ ਬਣੇ ਗਏ, ਕਿਸੇ ਨੂੰ ਦਫ਼ਤਰਾਂ ਦੇ ਅੰਦਰ ਵੜਨ ਨਹੀਂ ਦਿੱਤਾ। ਅੱਜ ਉਹੀ ਦਫ਼ਤਰ ਨੇ ਜਿਹੜੇ ਸਵੇਰ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਮੁਲਾਜ਼ਮ ਕੰਮ ਕਰ ਰਹੇ ਨੇ। ਇਹ ਸਿਰਫ ਇੱਕ ਇਲਜ਼ਾਮ ਆ ਪਾਰਟੀ ਤੇ ਲਾਉਣਾ, ਇਹਨਾਂ ਨੂੰ ਬੰਦੇ ਨਹੀਂ ਲੱਭ ਰਹੇ, ਇਹ ਕਾਰਨ ਹੈ ਇਹਨਾਂ ਦਾ ਕਿ ਸਾਡੇ ਤੇ ਲਾਉਂਦੇ ਨੇ ਇਲਜ਼ਾਮ।
ਗੁਰਦਾਸਪੁਰ ਦੇ ਵਿੱਚ ਇਹ ਅੱਜ ਗੱਲ ਨਵੀਂ ਨਹੀਂ ਹੋਈ।
ਸੈਣੀ ਸਾਹਿਬ, ਥੋੜੀ ਫੋਨ ਉਧਰ ਕਰ ਲਓ ਜਾਂ ਉਧਰ ਕਰ ਲਓ।
ਜਿਹੜਾ ਗੁਰਦਾਸਪੁਰ ਦਾ ਵਿਧਾਇਕ ਆ, ਜਿਹੜਾ ਆਪਣੇ ਆਪ ਨੂੰ ਸੁਖਜਿੰਦਰ ਰੰਧਾਵੇ ਦਾ ਚੇਲਾ ਕਹਿੰਦਾ, ਇਹ ਚੇਲਾ ਤੇ ਉਸਤਾਦ ਦੋਵੇਂ ਇੱਕੋ ਜਿਹੇ ਨੇ।
ਪਿੱਛੇ ਕਰਨਾ ਥੋੜਾ ਜਿਹਾ। ਥੋੜਾ ਥੱਲੇ ਕਰ ਲਓ।
ਔਰ ਇਹ ਜਿਹੜੀ ਸ਼ਬਦਾਵਲੀ ਅੱਜ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਇਹਨਾਂ ਦੋਵਾਂ ਨੇ ਵਰਤੀ ਆ, ਇਹ ਕੋਈ ਨਵੀਂ ਨਹੀਂ। ਇਹ ਨਾ ਵੱਡੇ ਦਾ ਖਿਆਲ ਕਰਦੇ ਨੇ, ਨਾ ਛੋਟੇ ਦਾ ਖਿਆਲ ਕਰਦੇ ਨੇ। ਮੈਂ ਤੇ ਪਹਿਲੀ ਵੀ ਪ੍ਰੈਸ ਕਾਨਫਰੰਸ 'ਚ ਕਿਹਾ ਸੀਗਾ ਵੀ ਆ ਜਿਹੜਾ ਸਾਡੇ ਗੁਰਦਾਸਪੁਰ ਵਾਲਾ ਵਾ, ਉਹਦੀ ਪਰਵਰਿਸ਼ ਦੇ ਵਿੱਚ ਫਰਕ ਆ। ਉਹ ਗਾਲ ਕੱਢ ਕੇ, ਮਾੜਾ ਬੋਲ ਕੇ ਆਪਣੇ ਆਪ ਨੂੰ ਵੱਡਾ ਦੱਸਣਾ ਚਾਹੁੰਦਾ, ਜਦੋਂ ਕਿ ਇਹੋ ਜਿਹੀ ਗੱਲ ਨਹੀਂ। ਔਰ ਇੱਕ ਦਹਿਸ਼ਤ ਦਾ ਮਾਹੌਲ, ਇੱਕ ਡਰ ਦਾ ਮਾਹੌਲ ਇਹ ਕ੍ਰੀਏਟ ਕਰਨਾ ਚਾਹੁੰਦੇ ਆ। ਮੈਂ ਅੱਜ ਪੁੱਛ ਸਕਦਾ ਵੀ ਜਿਸ ਵਕਤ ਤੁਸੀਂ ਕਿਸੇ ਮੁੱਦੇ ਦੇ ਉੱਪਰ ਆਪਣੀ ਜਾ ਕੇ ਗੱਲ ਕਰੋ, ਸ਼ੈਰੀ ਜੀ, ਉਸ ਮੁੱਦੇ ਨੂੰ ਗੱਲ ਕਰਨ ਤੋਂ ਪਹਿਲਾਂ ਆਪਣੇ ਵਿੱਚ ਝਾਤੀ ਜ਼ਰੂਰ ਮਾਰਿਓ ਵੀ ਦੋ ਹਜ਼ਾਰ ਉੱਨੀ ਦੇ ਵਿੱਚ ਜਿਸ ਵਕਤ ਗੁਰਦਾਸਪੁਰ ਦੀਆਂ ਚੋਣਾਂ ਹੋਈਆਂ ਸੀਗੀਆਂ, ਉਸ ਵਕਤ ਮੈਂ ਐਸਐਸ ਬੋਰਡ ਦਾ ਚੇਅਰਮੈਨ ਸੀ। ਮੇਰਾ ਆਪਣਾ ਪਿੰਡ ਹਯਾਤ ਨਗਰ ਸੀਗਾ। ਤਰਲੇ ਲੈਂਦੇ ਸੀ ਉਸ ਵਕਤ। ਸਾਢੇ ਬਾਰਾਂ ਵਜੇ ਸਾਨੂੰ ਜਵਾਬ ਦਿੱਤਾ ਕਿ ਜਾਓ ਦੌੜ ਜਾਓ, ਤੁਹਾਡੇ ਪੇਪਰ ਹੈ ਨਹੀਂ। ਅੱਜ ਆ ਜਿੰਨਾ ਡਰਾਮਾ ਦੋਵੇਂ ਕਰ ਰਹੇ ਨੇ ਨਾ, ਉਹਦੇ ਪਿੱਛੇ ਜਗਰੂਪ ਸੇਖਵਾਂ ਜੀ ਇੱਕ ਰਾਜ ਆ। ਬੰਦੇ ਇਲੈਕਸ਼ਨ ਨਹੀਂ ਲੜਨਾ ਚਾਹੁੰਦੇ। ਇਹ ਟੈਲੀਫੋਨ ਕਰ ਕਰਕੇ ਬੁਲਾ ਰਹੇ ਨੇ ਵੀ ਆਓ ਖੜੇ ਹੋਵੋ। ਇਸ ਕਰਕੇ ਕਿਸੇ ਨੂੰ ਕਹਿਣਗੇ ਵੀ ਤੈਨੂੰ ਪਰਚੀ ਨਹੀਂ ਮਿਲੀ, ਬੋਲੇ ਛਾਨਣੀ ਕੀ ਬੋਲੇ, ਇਹ ਧੱਕੇ ਦੀ ਗੱਲ ਕਰਦੇ ਨੇ। ਉਹ ਜਿੰਨਾ ਧੱਕਾ ਦੋ ਹਜ਼ਾਰ ਉੱਨੀ ਚ ਇਹਨਾਂ ਵੱਲੋਂ ਕੀਤਾ ਗਿਆ, ਉਹ ਤੇ ਇਹਨਾਂ ਨੇ ਤਾਂ ਤਰੀਕਾ ਦੱਸਤਾ ਵੀ ਆਹ ਤਰੀਕਾ ਜੇ ਇਹ ਸਮਝਦੇ ਨੇ ਵੀ ਅਸੀਂ ਧੱਕਾ ਕਰ ਲਈਏ, ਦੂਜੇ ਚੁੱਪ ਕਰਕੇ ਬਹਿ ਜਾਣ, ਉਹ ਗੱਲ ਨਹੀਂ ਨਾ ਬਣਨੀ। ਨੰਬਰ ਦੋ, ਅੱਜ ਡਿਪਟੀ ਕਮਿਸ਼ਨਰ ਦੇ ਗਲ ਪਏ ਨੇ। ਇਹਨਾਂ ਨੇ ਪਿਛਲੇ ਤਿੰਨ ਦਿਨਾਂ ਦੇ ਵਿੱਚ ਸਾਰਾ ਟੱਬਰ ਕਦੇ ਬੀਡੀਓ ਨੂੰ ਗਾਲਾਂ ਕੱਢਦਾ, ਕਦੇ ਸੈਕਟਰੀ ਨੂੰ ਗਾਲਾਂ ਕੱਢਦਾ। ਇਹ ਇੱਥੋਂ ਤੱਕ ਨਹੀਂ, ਮੈਂ ਦੱਸ ਦੇਣਾ ਚਾਹੁੰਦਾ ਆਪਣੀ ਸਾਰੀ ਲੀਡਰਸ਼ਿਪ ਨੂੰ, ਇਹ ਅਫਸਰਾਂ ਦੇ ਘਰਾਂ ਦੇ ਵਿੱਚ ਜਾ ਰਹੇ ਨੇ, ਉਹਨਾਂ ਦੇ ਪਰਿਵਾਰਾਂ ਨੂੰ ਤੰਗ ਕਰ ਰਹੇ ਨੇ ਔਰ ਉੱਥੇ ਗੁੰਡੇ ਭੇਜ ਕੇ ਟੈਲੀਫੋਨ ਕਰਦੇ ਨੇ ਉਸ ਅਫਸਰ ਦੇ ਘਰ, ਉਹਦੀ ਮਾਂ ਨੂੰ, ਉਹਦੇ ਵਾਈਫ ਨੂੰ, ਉਹਦੇ ਬੱਚਿਆਂ ਨੂੰ ਵੀ ਤੇਰੀ ਦੁਕਾਨ ਚੁਕਾ ਦਾਂਗੇ, ਤੈਨੂੰ ਉੱਥੋਂ ਚੁੱਕ ਦੇਵਾਂਗੇ। ਇਹ ਗੱਲਾਂ ਲੰਘ ਗਈਆਂ। ਹੁਣ ਸਰਕਾਰ ਆਮ ਆਦਮੀ ਪਾਰਟੀ ਦੀ ਆ, ਸਤਿਕਾਰ ਕਰਦੀ ਆ, ਪਰ ਸਤਿਕਾਰ ਦਾ ਮਤਲਬ ਵੀ ਆਮ ਆਦਮੀ ਪਾਰਟੀ ਦਾ ਕੋਈ ਵਰਕਰ, ਕੋਈ ਸਾਥੀ ਇਹਨਾਂ ਤੋਂ ਡਰਨ ਵਾਲਾ ਨਹੀਂ ਹੈਗਾ। ਇੱਕ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ ਕਿੰਨੀਆਂ ਪੰਚਾਇਤਾਂ ਤੇ ਗੱਲ ਹੋਈ? ਮੈਂ ਤੇ ਚਲੋ ਬੋਲਦਾ ਨਹੀਂ, ਇਹਨਾਂ ਤੇ ਪੰਚਾਇਤਾਂ ਵੀ ਬਣਾਈਆਂ ਤੇ ਟੈਚੀ ਵੀ ਲਏ ਸਨ। ਇਹ ਗੱਲ ਕਰਨ ਯਾਰ, ਅੱਜ ਅੱਜ ਡੀਸੀ ਦੇ ਜਾ ਕੇ ਗਲ ਪੈਣ, ਅੱਜ ਏਡੀਸੀ ਦੇ ਗਲ ਪੈਣ, ਅੱਜ ਬੀਡੀਓ ਦੇ ਗਲ ਪੈਣ। ਆਹੋ ਯਾਰ, ਜੇ ਤੁਸੀਂ ਸਾਡੇ ਨੂੰ ਸਾਨੂੰ ਤੇ ਬੁਰਾ ਸਮਝਦੇ ਹੋ, ਸਾਡੇ ਗਲ ਪੈ ਜਾਓ, ਕੋਈ ਗੱਲ ਨਹੀਂ, ਸਿਆਸੀ ਬੰਦੇ ਆ, ਅਸੀਂ ਅੱਗੇ ਵੀ ਸੁਣੀ ਆ, ਫੇਰ ਵੀ ਸੁਣਾਂਗੇ। ਮੈਂ ਪਹਿਲਾਂ ਵੀ ਕਿਹਾ ਸੀਗਾ, ਮੈਂ ਪਹਿਲਾਂ ਵੀ ਕਿਹਾ ਸੀ ਕਿ ਮੇਰੀ ਤੇ ਇਹਨਾਂ ਦੀ ਪਰਵਰਿਸ਼ 'ਚ ਫਰਕ ਆ। ਇਹਨਾਂ ਨੂੰ ਇਹਨਾਂ ਦੀ ਪਰਵਰਿਸ਼ ਇਹੋ ਜਿਹੀ ਗੱਲਾਂ ਸਿਖਾਉਂਦੀ ਆ, ਸਾਡੀ ਪਰਵਰਿਸ਼ ਇਹੋ ਜਿਹੀਆਂ ਗੱਲਾਂ ਨਹੀਂ ਦੱਸਦੀ ਆ। ਅੱਜ ਅੱਜ ਅਸੀਂ ਡਿਪਟੀ ਕਮਿਸ਼ਨਰ ਨੂੰ ਵੀ ਸ਼ਿਕਾਇਤ ਕੀਤੀ ਆ, ਅਸੀਂ ਇਹਦੀ ਸਾਰੀ ਸ਼ਿਕਾਇਤ ਜਿਹੜੀ ਇਲੈਕਸ਼ਨ ਕਮਿਸ਼ਨ ਨੂੰ ਵੀ ਭੇਜਾਂਗੇ। ਇੱਕ ਇਹਨਾਂ ਦਾ ਪਰਿਵਾਰ ਦਾ ਮੈਂਬਰ ਜਿਹੜਾ ਆਪ ਜਿਹਦੀ ਵੋਟ ਸ਼ਹਿਰ ਦੇ ਵਿੱਚ ਆ, ਉਹ ਕਿਸੇ ਪਿੰਡ ਦਾ ਨਿਵਾਸੀ ਨਹੀਂ, ਕਿਸੇ ਪਿੰਡ ਦਾ ਵੋਟਰ ਨਹੀਂ, ਉਹ ਬੀਡੀਓ ਦੇ ਸੈਕਟਰੀਆਂ ਦੇ ਸਾਹਮਣੇ ਬੈ ਕੇ ਉਹਨਾਂ ਨੂੰ ਗਾਲਾਂ ਕੱਢਦਾ, ਉਹਨਾਂ ਦੇ ਉਹਨਾਂ ਨੂੰ ਤੰਗ ਕਰਦਾ, ਮਜਬੂਰ ਕਰਦਾ। ਅਸੀਂ ਉਹਦੀ ਸ਼ਿਕਾਇਤ ਜਿਹੜੀ ਅੱਜ ਇਲੈਕਸ਼ਨ ਕਮਿਸ਼ਨ ਨੂੰ ਵੀ ਭੇਜੀ ਆ ਔਰ ਡਿਪਟੀ ਕਮਿਸ਼ਨਰ ਨੂੰ ਵੀ ਭੇਜੀ ਆ। ਔਰ ਅਸੀਂ ਮੰਗ ਕਰਦੇ ਆ ਕਿ ਜਿਹੜੇ ਇਹੋ ਜਿਹੇ ਅਨਸਰ ਨੇ ਉਹਨਾਂ ਨੂੰ ਦਫ਼ਤਰਾਂ ਦੇ ਵਿੱਚ ਨਾ ਦਿੱਤਾ ਜਾਵੇ ਤਾਂ ਕਿ ਅਫਸਰ ਆਪਣਾ ਕੰਮ ਜਿਹੜਾ ਉਹ ਚੰਗੀ ਤਰ੍ਹਾਂ ਕਰ ਸਕਣ। ਔਰ ਜਿਹੜੀ ਅੱਜ ਡਿਪਟੀ ਕਮਿਸ਼ਨਰ ਦੇ ਨਾਲ ਇਹਨਾਂ ਨੇ ਸ਼ਬਦਾਵਲੀ ਵਰਤੀ ਆ, ਸਖਤ ਲਫ਼ਜ਼ਾਂ ਦੇ ਵਿੱਚ ਉਹਦੀ ਨਿੰਦਾ ਕਰਦੇ ਆ। ਔਰ ਇੱਕ ਗੱਲ ਦੱਸ ਦਈਏ ਕਿ ਅਸੀਂ ਸਾਰੇ ਉਸ ਸਿਸਟਮ ਦੇ ਨਾਲ ਖੜੇ ਆ ਔਰ ਖੜੇ ਰਵਾਂਗੇ, ਔਰ ਜਿੱਥੇ ਕਿਤੇ ਸਾਡੇ ਕਰਮਚਾਰੀ ਨੂੰ ਕਿਸੇ ਕਿਸਮ ਦਾ ਹੀ ਡਰ ਦਾ ਮਾਹੌਲ ਆਏਗਾ, ਉਹਦੀ ਪਿੱਠ ਪਿੱਛੇ ਖੜੇ ਹੋ ਕੇ ਤਕੜੇ ਰਵਾਂਗੇ।
ਸਰ, ਮੰਗ ਕਿਹਨੂੰ ਕਰਦੇ ਹੋ? ਸਰਕਾਰ ਤੁਹਾਡੀ ਹੈ, ਮੰਗ ਕਿਹਨੂੰ ਕਰਦੇ ਹੋ?
ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਦੇ ਆ, ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਦੇ ਆ ਕਿ ਜਿਹੜੇ ਇਹ ਪੋਲੀਟੀਕਲ ਬੰਦੇ ਜਾ ਕੇ ਡਰਾ ਰਹੇ ਨੇ, ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਉਦੋਂ ਮੈਂ ਜਵਾਬ ਦਿੰਦਾ, ਇਹ ਜਿੱਦਾਂ ਦੀ ਭਾਸ਼ਾ ਵਰਤਣਗੇ ਨਾ, ਉਹਦਾ ਜਵਾਬ ਉਸੇ ਭਾਸ਼ਾ 'ਚ ਹੀ ਦਾਂਗੇ। ਇਹ ਜਵਾਬ ਦਾ ਇਹੀ ਬਣਦਾ ਹੈ। ਇਹ ਜਿੱਦਾਂ ਕਰਨਗੇ ਉਦਾਂ ਹੀ ਕਰਕੇ ਵਿਖਾ ਦਾਂਗੇ। ਕੋਈ ਅਗਾੜੀ ਚੂੜੀਆਂ ਨਹੀਂ ਪਾਈਆਂ ਕਿਸੇ ਨੇ।